ਮਾਰਕੀਟ 'ਚ ਇਹਦਾ ਰੇਟ ਹੋਊਗਾ ਛੇ ਹਜ਼ਾਰ, ਸੱਤ ਹਜ਼ਾਰ, ਆਪਾਂ ਸਿਰਫ ਤੁਹਾਨੂੰ ਚਾਰ ਹਜ਼ਾਰ ਰੁਪਏ 'ਚ ਦੇ ਦਾਂਗੇ।
ਕਿੱਡੀ ਵੱਡੀ ਗੱਲ ਕਹਿ ਰਹੇ ਨੇ, ਕਹਿੰਦੇ ਪਹਿਲੇ ਤਿੰਨ ਬੰਦਿਆਂ ਨੂੰ ਅਲਮਾਰੀ ਜਿਹੜੀ ਇਹ ਗਿਫਟ ਦੇਣਗੇ। ਅਗਰ ਕੋਈ ਵੀ ਬੰਦਾ ਵੀਡੀਓ ਸ਼ੇਅਰ ਕਰਦਾ, ਕਮੈਂਟ ਕਰਦਾ, ਇਹਨਾਂ ਦਾ ਪੇਜ ਫੋਲੋ ਕਰਦਾ। ਪੇਜ ਇੱਕ ਵਾਰ ਤੁਹਾਡੀ ਮੋਬਾਈਲ 'ਤੇ ਡਿਟੇਲ ਦਿਖਾ ਦਿੱਤੀ ਜਾਵੇ, ਤੁਹਾਡਾ ਪੇਜ ਕਿਹੜਾ ਜੀ? ਜੀ।
ਤਿੰਨ ਡੋਰ ਸ਼ੂ ਰੈਕ ਨੇ, ਮਲਟੀਪਲ ਰੈਕ ਆ ਗਿਆ ਆਪਣੇ ਲਵੇ। ਇਸ ਤੋਂ ਬਾਅਦ ਜਿਹਨੂੰ ਇਹ ਮਲਟੀਪਲ ਯੂਜ਼ਿੰਗ ਲਈ ਹੁੰਦੀ ਹੈ।
ਤੁਸੀਂ ਅ, ਬੜੇ ਸਸਤੇ ਦਾਮਾਂ ਦੇ ਉੱਤੇ ਤੇ ਬੜੇ ਅ, ਅੱਛੇ ਦਾਮਾਂ ਦੇ ਉੱਤੇ ਤੁਸੀਂ ਇਸ ਚੀਜ਼ ਨੂੰ ਤੁਸੀਂ ਖਰੀਦ ਸਕਦੇ ਹੋ। ਤੇ ਐਲਈਡੀ ਯੂਨਿਟ
ਇਸ ਇਹ ਸਿਰਫ ਆਪਾਂ ਛੇ ਹਜ਼ਾਰ ਰੁਪਏ 'ਚ ਦੇ ਰਹੇ ਹਾਂ।
ਇਸ ਨੂੰ ਐਲਈਡੀ ਯੂਨਿਟ ਦੇ ਰਹੇ ਆ ਇਹ ਛੇ ਹਜ਼ਾਰ ਰੁਪਏ ਦੇ ਵਿੱਚ। ਮੈਂ ਆਪ ਦੇ ਘਰੇ ਬਣਾਈ ਹੈ ਇਹ ਯੂਨਿਟ, ਤਾਂ ਮੇਰੇ ਘਰੇ ਘੱਟੋ ਘੱਟ ਵੀਹ ਤੋਂ ਲੈ ਕੇ ਪੱਚੀ ਹਜ਼ਾਰ ਰੁਪਏ ਲੱਗ ਗਿਆ।
ਸਾਈਕਲ ਜੀ।
ਤੇਤੀ ਸੌ ਰੁਪਏ ਦੇ ਵਿੱਚ ਤੁਸੀਂ ਆਪਣੀ ਸਿਹਤ ਬਣਾ ਸਕਦੇ ਹੋ। ਤੇਤੀ ਸੌ ਰੁਪਏ ਦੇ ਵਿੱਚ, ਤੇਤੀ ਸੌ ਰੁਪਏ ਦੇ ਵਿੱਚ ਤੁਸੀਂ ਆਪਣੀ ਸਿਹਤ ਬਣਾ ਸਕਦੇ ਹੋ।
ਹਾਂਜੀ
ਸਾਈਕਲ ਤੇ ਸਵੇਰੇ ਉੱਠ ਕੇ ਜਾਓ, ਆਪਣੀ ਸਿਹਤ ਬਣਾਓ ਤੇ ਆਪਣਾ ਜਿਹੜਾ ਜੀਵਨ ਇੱਕ ਚੰਗਾ ਜਿਹੜਾ ਜੀਵਨ ਆਪਣਾ ਬਿਤਾਓ।
ਭਾਈ, ਵਿਦਆਊਟ ਬਾਕਸ ਬੈੱਡ ਹੈ ਜੀ ਜਿਹੜਾ, ਇਹ ਸਿਰਫ ਤੁਹਾਨੂੰ ਪੰਜ ਹਜ਼ਾਰ ਦੇ ਵਿੱਚ ਹੈ।
ਪੰਜ ਹਜ਼ਾਰ ਰੁਪਏ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਦੋਸਤੋ, ਅਗਰ ਤੁਸੀਂ ਆਪਣੇ ਘਰ ਨੂੰ ਖੂਬਸੂਰਤ ਬਣਾਉਣਾ ਚਾਹੁੰਦੇ ਹੋ, ਅਗਰ ਤੁਸੀਂ ਸਿਹਤਮੰਦ ਰਹਿਣਾ ਚਾਹੁੰਦੇ ਹੋ, ਤਾਂ ਅੱਜ ਹੀ Amazone store Budhlada ਦੇ ਵਿੱਚ ਦੁਬਾਰਾ ਫੇਰ ਅਸੀਂ ਇੱਥੇ ਵਿਜ਼ਿਟ ਕਰ ਰਹੇ ਹਾਂ। ਤਾਂ ਬਹੁਤ ਬਹੁਤ ਸਵਾਗਤ ਹੈ ਜੀ, ਧੰਨਵਾਦ, ਤੁਸੀਂ ਅੱਜ ਦੁਬਾਰਾ ਫੇਰ ਯਾਦ ਕੀਤਾ। ਸਤਿ ਸ਼੍ਰੀ ਅਕਾਲ ਜੀ।
ਇਹ ਤਾਂ ਸਤਿ ਸ਼੍ਰੀ ਅਕਾਲ ਜੀ।
ਲੈ ਕੇ ਆ ਰਹੇ ਹੋ?
ਆਪਾਂ ਜੀ ਬਹੁਤ ਕੁਛ ਹੈ ਜੀ ਫਰਨੀਚਰ ਰਿਲੇਟਡ, ਜਿੱਦਾਂ ਕਾਊਂਟਰ ਆ ਗਿਆ ਸ਼ਾਪ ਤੇ ਤੁਹਾਡੀ ਤੇ ਆਪਣੇ ਬਹੁਤ ਵਧੀਆ ਲੱਗਦੀ ਹੈ ਜਿਹੜੀਆਂ ਚੀਜ਼ਾਂ।
ਜੀ ਜੀ।
ਆਹ ਦੇਖੋ ਜੀ, ਡਰਾਅਰ ਵਿਦ ਦਾ ਸਟੋਰੇਜ। ਮਾਰਕੀਟ 'ਚ ਇਹਦਾ ਰੇਟ ਹੋਊਗਾ ਛੇ ਹਜ਼ਾਰ, ਸੱਤ ਹਜ਼ਾਰ, ਆਪਾਂ ਸਿਰਫ ਤੁਹਾਨੂੰ ਚਾਰ ਹਜ਼ਾਰ ਰੁਪਏ 'ਚ ਦੇ ਦਾਂਗੇ। ਇਸ ਤੋਂ ਬਾਅਦ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਟੇਬਲ ਗਲਾਸ ਵਾਲੇ, ਜਿਹੜੇ ਤੁਹਾਡੇ ਘਰ 'ਚ ਸੋਫੇ ਅੱਗੇ ਰੱਖੋ, ਕਿਤੇ ਵੀ ਰੱਖੋ। ਤੇ ਇਸ ਤੋਂ ਬਾਅਦ ਆ ਗਏ ਜੀ ਆਪਣੇ ਬੈੱਡ।
ਦੇ ਵਿੱਚ ਕਿਸੇ ਵੀ ਘਰ ਦੇ ਵਿੱਚ ਕੋਈ ਫੰਕਸ਼ਨ ਹੈਗਾ, ਤਾਂ ਉਹ ਅਗਰ ਕੋਈ ਵੀ ਨਵਾਂ ਘਰ ਵੀ ਬਣਾ ਰਿਹਾ, ਤਾਂ ਉਹਨੂੰ ਅਗਰ ਬੈੱਡ ਦੀ ਬੜੀ ਜ਼ਰੂਰਤ ਰਹਿੰਦੀ ਹੈ, ਤਾਂ Amazone store ਦੇ ਵਿੱਚ ਜੇਕਰ ਤੁਸੀਂ ਇਹ ਲੈ ਕੇ ਜਾ ਸਕਦੇ ਹੋ। ਹੋਰ ਕੀ ਕੁਛ ਹੈ ਭਾਜੀ?
ਆਪਣੇ ਕੋਲ ਅਲਮੀਰਾ। ਇਸ ਤੋਂ ਬਾਅਦ ਆਪਣੇ ਕੋਲ ਆ ਜਾਣਗੀਆਂ ਇਦਾਂ ਦੀਆਂ ਚੀਜ਼ਾਂ, ਜਿਵੇਂ ਐਕਸਟਰਾ ਚੀਜ਼ਾਂ ਨੇ, ਆਪਣੇ ਮਾਰਬਲ ਟੇਬਲ ਨੇ। ਛੇ ਛੇਤੀ ਆਪਣੇ ਉਰੇ ਮਾਰਕੀਟ ਦੇ ਵਿੱਚ ਮਿਲਦੀ ਨਹੀਂ ਚੀਜ਼ਾਂ ਇਹ। ਇਸ ਤੋਂ ਬਾਅਦ ਆਪਣੇ ਕੋਲ ਆ ਗਏ ਟੀਵੀ ਯੂਨਿਟ। ਉਸ ਤੋਂ ਬਾਅਦ ਤੁਹਾਡੇ ਕੋਲ ਆ ਗਏ ਆਪਣਾ ਕਾਫੀ ਟੇਬਲ, ਸ਼ੂ ਰੈਕ, ਮੰਦਿਰ ਆ ਮੰਦਿਰ ਆ ਗਏ ਆਪਣੇ ਕੋਲ। ਇਸ ਤੋਂ ਬਾਅਦ ਆ ਜਾਓ ਜੀ ਅੱਗੇ, ਦਿਖਾ ਦਾਂ ਮੈਂ ਤੁਹਾਨੂੰ shoe rack, three door shoe rack ਨੇ, ਮਲਟੀਪਲ ਰੈਕ ਆ ਗਿਆ ਆਪਣੇ ਲਵੇ। ਇਸ ਤੋਂ ਬਾਅਦ ਜਿਹਨੂੰ ਇਹ ਮਲਟੀਪਲ ਯੂਜ਼ਿੰਗ ਲਈ ਹੁੰਦੀ ਹੈ, ਚਾਹੇ ਤਾਂ ਇਹਨੂੰ ਤੁਸੀਂ ਕਿਚਨ 'ਚ ਯੂਜ਼ ਕਰੋ, ਚਾਹੇ ਇਹਨੂੰ ਜਿੱਥੇ ਮਰਜ਼ੀ ਯੂਜ਼ ਕਰ ਲਓ। ਇਹਦੇ ਨਾਲ ਵਿਦ ਟੇਬਲ ਹੈ ਇਹ।
ਇਸ ਤੋਂ ਬਾਅਦ ਕਾਫੀ ਟੇਬਲ, ਜੋ ਬਹੁਤ ਹੀ ਲਗਜ਼ਰੀ ਲੁੱਕ 'ਚ ਹੈ।
ਜੀ। ਤਾਂ ਬੜਾ ਜਿਹੜਾ Amazon store ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦੋਸਤੋ, ਕਾਫੀ ਜਿਹੜੀ ਆਈਟਮਾਂ ਇੱਥੇ ਹੈਗੀਆਂ ਨੇ। ਤਾਂ ਤੁਸੀਂ, ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗਾ ਇੱਕ ਵਾਰ ਸਾਰਾ ਜਿਹੜਾ ਸਟੋਰ ਦਿਖਾ ਦਿੱਤਾ ਜਾਵੇ। ਆ ਜਿੱਥੇ ਵੀ ਸਾਡੀ ਨਜ਼ਰ ਜਾਂਦੀ ਹੈ, ਸਟੋਰ ਜਿਹੜਾ ਪੂਰਨ ਤੌਰ ਤੇ ਭਰਿਆ ਹੋਇਆ ਹੈ। ਇੱਥੇ ਜਿਹੜਾ ਵੀ ਅਸੀਂ ਜਿੱਥੇ ਵੀ ਦੇਖ ਰਹੇ ਹਾਂ ਤਾਂ ਹਰ ਇੱਕ ਆਈਟਮ ਜਿਹੜੀ ਇਸ ਸ਼ੋਰੂਮ ਦੇ ਵਿੱਚ ਹੈਗੀ ਆ, ਤੇ ਤੁਸੀਂ ਬੜੇ ਸਸਤੇ ਦਾਮਾਂ ਦੇ ਉੱਤੇ ਤੇ ਬੜੇ ਅੱਛੇ ਦਾਮਾਂ ਦੇ ਉੱਤੇ ਤੁਸੀਂ ਇਸ ਚੀਜ਼ ਨੂੰ ਤੁਸੀਂ ਖਰੀਦ ਸਕਦੇ ਹੋ। ਤਾਂ ਹੋਰ ਕੀ ਕਹਿਣਾ ਚਾਹੋਗੇ ਭਾਜੀ? ਬਹੁਤ ਕੁਝ ਤੁਹਾਡੇ ਕੋਲ ਜਿਹੜਾ ਇੱਥੇ ਹੈਗਾ, ਤਾਂ ਹੋਰ ਕੀ ਕਹਿਣਾ ਚਾਹੋਗੇ ਤੁਹਾਡੇ ਕੋਲ?
ਹਾਂ, ਸਟੱਡੀ ਟੇਬਲ ਆ ਗਏ ਜੀ ਆਪਣੇ ਲਵੇ,
ਜਿੱਥੇ ਵੀ ਸਟੱਡੀ ਟੇਬਲ ਹੋ ਗਿਆ, ਆ ਦੇਖ ਸਕਦੇ ਹੋ ਤੁਸੀਂ, ਜਿਵੇਂ ਬਾਈ ਜੀ ਨੇ ਦੱਸਿਆ, ਬੈੱਡ ਤੋਂ ਲੈ ਕੇ ਹਰ ਇੱਕ ਆਈਟਮ ਜਿਹੜੀ ਇੱਥੇ ਮੌਜੂਦ ਹੈ। ਤਾਂ ਫਰਨੀਚਰ ਦੀ ਜਿਹੜੀ ਹਰ ਇੱਕ ਆਈਟਮ ਜਿਹੜੀ ਇੱਥੇ ਮੌਜੂਦ ਹੈ, ਬੜੇ ਸਸਤੇ ਦਾਮਾਂ ਦੇ ਉੱਤੇ ਤੁਹਾਡੇ ਘਰ ਨੂੰ ਜਿਹੜੀ ਇਹ ਸੁੰਦਰ ਬਣਾ ਸਕਦੀ ਹੈ ਤੇ ਬੜੇ ਖੂਬਸੂਰਤ ਬਣਾ ਸਕਦੀ ਹੈ।
ਬੁੱਕ ਰੈਕ ਆ ਗਏ,
ਕੋਈ ਵੀ ਅਗਰ ਬੰਦਾ ਅਗਰ ਪਰਚੇਜ਼ ਟਾਈਮ ਦੇ ਨਾਲ ਕਰਦਾ ਤਾਂ ਉਹਨੂੰ ਟਾਈਮ ਦੇ ਨਾਲ ਹੀ ਵਧੀਆ ਜਿਹੜੀ ਚੀਜ਼ ਆਪਣੇ ਘਰ ਦੇ ਖੂਬਸੂਰਤੀ ਨੂੰ ਵਧਾ ਸਕਦਾ। ਹੋਰ ਕੀ ਕਹਿਣਾ ਚਾਹੋਗੇ?
ਐਲ ਈ ਡੀ ਯੂਨਿਟ ਨੇ ਜੀ। ਇਸ ਇਹ ਸਿਰਫ ਆਪਾਂ ਛੇ ਹਜ਼ਾਰ ਰੁਪਏ 'ਚ ਦੇ ਰਹੇ ਹਾਂ।
ਓਕੇ, ਐਲ ਈ ਡੀ ਯੂਨਿਟ। ਯਾਰ ਕਮਾਲ ਕਰਤੀ ਯਾਰ, ਮੈਂ ਤਾਂ ਹੈਰਾਨ ਆ। ਦੇਖੋ ਕਿੰਨੀ ਵੱਡੀ ਗੱਲ ਕਹਿ ਰਿਹਾ, ਕਹਿੰਦਾ ਮੈਂ ਛੇ ਹਜ਼ਾਰ ਰੁਪਏ ਦੇ ਵਿੱਚ ਇਸ ਨੂੰ ਐਲ ਈ ਡੀ ਯੂਨਿਟ ਦੇ ਰਿਹਾ। ਇਹ ਛੇ ਹਜ਼ਾਰ ਰੁਪਏ ਦੇ ਵਿੱਚ ਮੈਂ ਆਪ ਦੇ ਘਰੇ ਬਣਾਈ ਹੈ ਇਹ ਯੂਨਿਟ, ਤਾਂ ਮੇਰੇ ਘਰੇ ਘੱਟੋ ਘੱਟ ਵੀਹ ਤੋਂ ਲੈ ਕੇ ਪੱਚੀ ਹਜ਼ਾਰ ਰੁਪਇਆ ਲੱਗ ਗਿਆ ਵਿਦ ਲੇਬਰ। ਪਹਿਲੀ ਗੱਲ ਤਾਂ ਲੇਬਰ ਵਾਲਾ ਬੰਦਾ ਵਾਲਾ ਲਾ ਉਹ ਨਹੀਂ ਨਿਕਲਦਾ, ਤੁਸੀਂ ਸਾਰਾ ਕੁਝ ਹੀ ਰੈਡੀ ਕਰਕੇ ਉਹ ਵੀ ਛੇ ਹਜ਼ਾਰ ਰੁਪਏ ਦੇ ਵਿੱਚ ਜਿਹੜੀ ਤੁਹਾਨੂੰ ਇਹ ਬਾਕਸ ਦੇ ਰਹੇ ਨੇ। ਹੋਰ ਕੀ ਕਹਿਣਾ ਚਾਹੋਗੇ ਭਾਜੀ?
ਬੈੱਡ ਦੇ ਸਾਈਡ ਤੇ ਸਾਈਟੀਆਂ ਨੇ ਜਿਹੜੀਆਂ ਆਪਣੇ ਕੋਲ ਬਹੁਤ ਅਵੇਲੇਬਲ ਹੈ, ਹੋਰ ਵੀ ਸਟਾਕ ਹੈ।
ਜੀ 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 ਜੀ
ਜਿੱਦਾਂ ਆਪਾਂ ਦਿਖਾਇਆ ਸੀ ਤੁਹਾਨੂੰ ਪਿਛਲੀ time revolving chair, gaming chair, ਆਪਣੇ ਕੋਲ ਸਟਾਕ ਹੋਰ ਵੀ ਆ ਰਿਹਾ ਇਹਦਾ ਕੰਟੀਨਿਊ।
ਜੀ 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 ਜੀ
ਆਫਿਸ ਚੇਅਰ, ਤੇ ਇਸ ਤੋਂ ਬਾਅਦ ਆਪਾਂ ਕੰਪਿਊਟਰ ਚੇਅਰ, ਸਟੱਡੀ ਚੇਅਰ ਜਿਹਨੂੰ ਕਹਿ ਦਿੰਦੇ ਆਪਾਂ।
ਜੀ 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 ਜੀ।
ਤੇ ਇਸ ਤੋਂ ਬਾਅਦ ਚਲੋ ਤੁਹਾਨੂੰ ਦਿਖਾ ਦਈਏ ਜੀ ਲੋਕਾਂ ਦੀ ਸਿਹਤ ਨੂੰ ਬਣਾਉਣ ਲਈ ਸਾਈਕਲ।
ਕੈਮਰਾ ਪਰਸਨ ਨੂੰ ਮੈਂ ਕਹੂੰਗਾ ਇੱਕ ਵਾਰ ਸਾਰੇ ਸਾਈਕਲ ਦਿਖਾ ਦਿੱਤੇ ਜਾਣ। ਤਾਂ ਦੇਖੋ ਲਾਈਨ ਲੱਗੀ ਹੋਈ ਹੈ ਸਾਈਕਲਾਂ ਦੀ। ਤਾਂ ਦੇਖੋ ਆਹ ਹਰ ਇੱਕ ਜਿਹੜੀ ਕੰਪਨੀ ਦਾ ਜਿਹੜਾ ਇੱਥੇ ਸਾਈਕਲ ਮੌਜੂਦ ਹੈ। ਤੁਸੀਂ ਆਪਦੀ ਤੁਸੀਂ ਆਪਦੀ ਸਿਹਤ ਨੂੰ ਜਿਹੜਾ ਆਪਣਾ ਜਿਹੜੀ ਸਿਹਤ ਨੂੰ ਬਣਾ ਸਕਦੇ ਹੋ। ਇਸ
ਆਪਣੇ ਕੋਲ ਤੇਤੀ ਸੌ ਤੋਂ ਸ਼ੁਰੂ ਹੋ ਜਾਂਦਾ ਸਾਈਕਲ ਜੀ।
ਤੇਤੀ ਸੌ ਰੁਪਏ ਦੇ ਵਿੱਚ ਤੁਸੀਂ ਆਪਣੀ ਸਿਹਤ ਬਣਾ ਸਕਦੇ ਹੋ। ਤੇਤੀ ਸੌ ਰੁਪਏ ਦੇ ਵਿੱਚ, ਤੇਤੀ ਸੌ ਰੁਪਏ ਦੇ ਵਿੱਚ ਤੁਸੀਂ ਆਪਣੀ ਸਿਹਤ ਬਣਾ ਸਕਦੇ ਹੋ।
ਹਾਂਜੀ,
ਸਾਈਕਲ ਤੇ ਸਵੇਰੇ ਉੱਠ ਕੇ ਜਾਓ, ਆਪਣੀ ਸਿਹਤ ਬਣਾਓ ਤੇ ਆਪਣਾ ਜਿਹੜਾ ਜੀਵਨ ਇੱਕ ਚੰਗਾ ਜਿਹੜਾ ਜੀਵਨ ਆਪਣਾ ਬਿਤਾਓ।
ਇਹ ਸਿਰਫ ਅਸੀਂ ਤੁਹਾਨੂੰ ਪੈਂਹਠ ਸੌ ਦੇ ਵਿੱਚ ਦੇ ਦਾਂਗੇ ਆਹ ਚੀਜ਼।
ਕਮਾਲ ਕਰਤੀ ਯਾਰ ਤੂੰ, ਹੱਦ ਹੀ ਕਰਤੀ ਯਾਰ। ਪੈਂਹਠ ਸੌ ਰੁਪਏ ਦਾ ਬੈੱਡ, ਪੈਂਹਠ ਸੌ ਰੁਪਏ ਦਾ ਬੈੱਡ ਬਹੁਤ ਵੱਡੀ ਗੱਲ ਹੈ।
ਹੂੰ
ਲੋਕ ਕਹਿੰਦੇ ਨੇ ਕਿ ਇਹ ਤਾਂ ਉਹੀ ਬਕਵਾਸ ਕਰਦਾ ਹੈ। ਬਕਵਾਸ ਨਹੀਂ, ਇਹ ਸੱਚੀ ਗੱਲ ਹੈ। Amazon store ਦੇ ਵਿੱਚ ਤੁਸੀਂ ਪੈਂਹਠ ਸੌ ਰੁਪਏ ਦਾ ਬੈੱਡ ਲੈ ਕੇ ਜਾ ਸਕਦੇ ਹੋ, ਤੇਤੀ ਸੌ ਰੁਪਏ ਦਾ ਸਾਈਕਲ ਲੈ ਕੇ ਜਾ ਸਕਦੇ ਹੋ।
ਭਾਈ ਵਿਦਆਊਟ ਬਾਕਸ ਬੈੱਡ ਹੈ ਜੀ ਜਿਹੜਾ, ਇਹ ਸਿਰਫ ਤੁਹਾਨੂੰ ਪੰਜ ਹਜ਼ਾਰ ਦੇ ਵਿੱਚ ਹੈ।
ਪੰਜ ਹਜ਼ਾਰ ਰੁਪਏ ਦੇ ਵਿੱਚ ਕਮਾਲ ਕਰ ਦਿੱਤੀ। ਪੰਜ ਹਜ਼ਾਰ ਰੁਪਏ ਤਾਂ ਭਾਜੀ ਕੋਈ, ਮੈਂ ਕਹਿੰਦਾ ਅੱਜ ਕੱਲ ਪੰਜ ਹਜ਼ਾਰ ਰੁਪਏ ਦੀ ਕੋਈ ਵੈਲਿਊ ਵੀ ਨਹੀਂ ਰਹੀ। ਅੱਜ ਪੰਜ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਹ ਸਾਰਾ ਕੁਝ ਦੇ ਰਹੇ ਹੋ, ਇਹ ਬਹੁਤ ਵੱਡੀ ਗੱਲ ਹੈ
ਆ ਡਰੈਸਿੰਗ ਟੇਬਲ ਆ ਗਈ ਤੁਹਾਡੇ ਡਰੈਸਿੰਗ ਲਈ, ਮਿਰਰ
ਜੀ।
ਆਪਣੇ ਜਾਂ ਗੋਦਰੇਜ ਅਲਮੀਰਾ ਮਿਲ ਜੂਗੀ। ਆਪਣੇ ਬਾਜ਼ਾਰ 'ਚ ਜਾਂਦੇ ਹਾਂ ਜਦੋਂ ਮਾਰਕੀਟ 'ਚ, ਉੱਥੇ ਹਰ ਇੱਕ ਕਹਿੰਦਾ ਲੋਹੇ ਦੀ ਅਲਮਾਰੀ ਨੂੰ ਗੋਦਰੇਜ ਅਲਮਾਰੀ, ਇਹ ਜਦ ਕਿ ਬ੍ਰਾਂਡ ਦਾ ਨਾਮ ਆ ਗੋਦਰੇਜ, ਉਹ ਓਰੀਜਨਲ ਗੋਦਰੇਜ ਹੀ ਮਿਲੂਗੀ ਤੁਹਾਨੂੰ। ਇਹਦੇ ਵਿੱਚ
ਤੇ ਪ੍ਰਾਈਸ ਪ੍ਰਾਈਸ ਦੀ ਗੱਲ ਕਰੀਏ ਤਾਂ ਕਿੰਨੇ ਰੁਪਏ ਦੇ ਪ੍ਰਾਈਸ ਦੀ?
ਪ੍ਰਾਈਸ ਦੀ ਗੱਲ ਕਰੀਏ ਤਾਂ ਆਪਣੇ ਕੋਲ ਨੌ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ ਇਸ ਦੀ।
ਤਾਂ ਕਮਾਲ ਕਰ ਦਿੱਤੀ ਯਾਰ, ਹਰ ਇੱਕ ਆਈਟਮ ਦੀ ਯਾਰ ਤੂੰ ਗੱਲ ਹੀ ਕਰਦਾ ਯਾਰ, ਮੈਂ ਕਹਿੰਦਾ ਬਾਈ ਕਮਾਲ ਹੀ ਹੋ ਗਈ ਯਾਰ। ਹਰ ਇੱਕ ਆਈਟਮ ਜਿਹੜੀ ਸਸਤੀ ਦਾਮਾਂ ਦੇ ਉੱਤੇ ਜਿਹੜੀ ਮਿਲ ਰਹੀ ਹੈ ਇਸ ਸ਼ੋਰੂਮ ਦੇ ਵਿੱਚ।
ਆ
ਤਾਂ ਹੋਰ ਕੀ ਕਹਿ ਰਹੇ ਹੋ ਬਾਈ ਜੀ?
ਆਹ ਚੀਜ਼ਾਂ ਦੀ ਡਿਜ਼ਾਈਨਿੰਗ ਦੇਖੋ ਜੀ ਤੁਸੀਂ, ਗੋ ਉਹਦੇ ਨਾਲੋਂ ਵੀ ਪੰਜਾਹ ਪਰਸੈਂਟ ਲੈਸ ਨੇ ਜੀ ਆਪਣੇ।
ਕਮਾਲ ਹੋ ਗਈ। ਫੇਰ ਬਾਈ ਜੀ ਨੇ ਆਪਣੀ ਆਫਰ ਉਸੇ ਉਸੇ ਗੱਲ ਤੇ ਬਾਈ ਜਿਹੜਾ ਕਾਇਮ ਹੈ, ਜਿਹੜੀ ਗੱਲ ਮੈਂ ਪਿਛਲੀ ਵੀਡੀਓ 'ਚ ਕੀਤੀ ਸੀ। ਬਾਈ ਕਹਿੰਦਾ ਪੰਜਾਹ ਪਰਸੈਂਟ ਆਫ Amazon ਤੇ ਤੁਸੀਂ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਉਹ ਪੰਜਾਹ ਪਰਸੈਂਟ ਦੇ ਆਫ ਤੇ ਲੈ ਸਕਦੇ ਹੋ ਸਕਦੇ ਹੋ ਕੰਪਨੀ ਦੀ ਹੈ। ਤਾਂ ਗੋਦਰੇਜ ਇੰਟੀਰੋ ਦੀ ਜਿਹੜੀ ਇਹ ਆਪਣੀ ਜਿਹੜੀ ਹੈਗੀ ਆ, ਤਾਂ ਬੜੇ ਜਿਹੜੇ ਸਸਤੇ ਦਾਮਾਂ ਦੇ ਉੱਤੇ ਜਿਹੜੇ ਤੁਹਾਨੂੰ ਦੇ ਰਹੇ ਨੇ। ਤਾਂ ਇਹ ਆ ਨੀਲ ਕਮਲ ਦੀ ਆ, ਹਰ ਇੱਕ ਕੰਪਨੀ ਦਾ ਜਿਹੜਾ ਇਹਨਾਂ ਕੋਲ ਜਿਹੜਾ ਮਾਲ ਅਵੇਲੇਬਲ ਹੈ।
ਆ ਨੀਲ ਕਮਲ ਦੀ ਹੈ ਜੀ।
ਤੁਸੀਂ
ਇਹ ਫੋਰ ਡੋਰ ਅਲਮੀਰਾ ਅਸੀਂ ਸਿਰਫ ਤੁਹਾਨੂੰ ਅੱਠ ਹਜ਼ਾਰ ਰੁਪਏ 'ਚ ਦੇ ਦਾਂਗੇ।
ਅੱਠ ਹਜ਼ਾਰ ਰੁਪਏ ਦੇ ਵਿੱਚ ਯਾਰ ਹੱਦ ਹੀ ਹੋ ਗਈ ਯਾਰ।
ਹਾਂ,
ਅੱਜ ਤਾਂ ਮੈਂ ਕਹਿੰਦਾ Amazon store ਦੇ ਉੱਤੇ ਹਰ ਇੱਕ ਆਈਟਮ ਜਿਹੜੀ ਤੁਹਾਨੂੰ ਸਸਤੀ ਮਿਲ ਰਹੀ ਹੈ, ਬਹੁਤ ਵੱਡੀ ਗੱਲ ਹੈ ਜੀ। ਹੋਰ ਕੀ ਕਹਿ
ਜੇ ਤੁਹਾਡੀ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ, ਕਮੈਂਟ ਕਰਕੇ ਆਉਂਦਾ, ਸਾਡਾ ਪੇਜ ਫੋਲੋ ਕਰਕੇ ਆਉਂਦਾ, ਫਿਰ ਇੱਕ ਸ਼ਰਤ ਆ ਉਹਦੇ ਵਿੱਚ, ਸਾਡੀ ਵੀਡੀਓ ਮਿਲੀਅਨ 'ਚ ਜਾਣੀ ਚਾਹੀਦੀ ਹੈ।
ਜੀ?
ਅਸੀਂ ਤਿੰਨ ਬੰਦਿਆਂ ਨੂੰ ਅਲਮਾਰੀ ਫ੍ਰੀ ਆਫ ਕੋਸਟ ਦੇਵਾਂਗੇ, ਉਹਦੇ ਘਰ ਤੱਕ ਫ੍ਰੀ ਆਫ ਕੋਸਟ ਡਿਲੀਵਰ ਕਰਾਂਗੇ।
ਤਾਂ ਕਿੱਡੀ ਵੱਡੀ ਗੱਲ ਕਹਿ ਰਹੇ ਨੇ, ਕਹਿੰਦੇ ਪਹਿਲੇ ਤਿੰਨ ਬੰਦਿਆਂ ਨੂੰ ਅਲਮਾਰੀ ਜਿਹੜੀ ਇਹ ਗਿਫਟ ਦੇਣਗੇ। ਅਗਰ ਕੋਈ ਵੀ ਬੰਦਾ ਵੀਡੀਓ ਸ਼ੇਅਰ ਕਰਦਾ, ਕਮੈਂਟ ਕਰਦਾ, ਇਹਨਾਂ ਦਾ ਪੇਜ ਫੋਲੋ ਕਰਦਾ। ਪੇਜ ਇੱਕ ਵਾਰ ਤੁਹਾਡੀ ਮੋਬਾਈਲ 'ਚ ਡਿਟੇਲ ਦਿਖਾ ਦਿੱਤੀ ਜਾਵੇ, ਤੁਹਾਡਾ ਪੇਜ ਕਿਹੜਾ ਜੀ? ਜੀ ਤਾਂ ਪੇਜ ਦੇ ਉੱਤੇ ਤੁਸੀਂ ਅਗਰ ਤੁਸੀਂ ਦੇਖ ਸਕਦੇ ਹੋ, ਤਾਂ ਤੁਸੀਂ ਦੇਖ ਸਕਦੇ ਹੋ Amazon store Budhlada ਦੇ ਨਾਮ ਤੇ, ਜਿਹੜਾ Amazon store Budhlada ਦੇ ਨਾਮ ਤੇ ਇੱਕ ਪੇਜ ਚੱਲ ਰਿਹਾ ਹੈ, ਤਾਂ ਤੁਸੀਂ ਇਸ ਨੂੰ ਫੋਲੋ ਕਰਨਾ, ਇੱਕ ਇਸ ਪੋਸਟ ਤੇ ਕਮੈਂਟ ਕਰਨਾ, ਸਾਡੇ ਚੈਨਲ ਨੂੰ ਫੋਲੋ ਕਰਨਾ ਤੇ ਕਮੈਂਟ ਕਰਨਾ ਤੇ ਵੀਡੀਓ ਸ਼ੇਅਰ ਕਰਨਾ। ਫਿਰ ਜਿਹੜਾ ਤੁਹਾਡੇ ਘਰ ਜਿਹੜਾ ਅਸੀਂ ਇਹ ਗਿਫਟ ਤੁਹਾਡੇ ਅਲਮਾਰੀ ਤੁਹਾਡੇ ਘਰ ਤੱਕ ਜ਼ਰੂਰ ਪਹੁੰਚਾਵਾਂਗੇ। ਸਾਡੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਕੀਤਾ ਵਾਅਦਾ ਹੈ। ਇਹ ਵੀਡੀਓ ਇੱਕ ਅਲਮਾਰੀ ਉਸ ਨੂੰ ਮਿਲੇਗੀ ਜਿਹੜੀ ਸਾਡੀ ਇਹ ਸ਼ਰਤਾਂ ਦੇ ਵਿੱਚ ਲਾਗੂ ਕਰੇਗਾ। ਹੋਰ ਕੀ ਕਹਿ ਰਹੇ ਹੋ?
ਇਹ ਤੁਸੀਂ ਚੀਜ਼ ਦੇਖੋ, ਬਿਲਕੁਲ ਲਗਜ਼ਰੀ ਚੀਜ਼ਾਂ ਨੇ ਇਹ,
ਤਾਂ ਕਮਾਲ ਹੋ ਗਈ ਯਾਰ। ਇੱਥੇ ਬੈਠ ਕੇ ਦੇਖ ਲਈਏ ਪਹਿਲਾਂ ਭਾਈ ਫੀਲਿੰਗ ਜੀ ਕਿੱਦਾਂ ਦੀ ਆਉਂਦੀ ਹੈ।
ਬੈਠ ਕੇ ਦੇਖੋ ਜੀ।
ਤਾਂ ਮਹਾਰਾਜਾ ਵਰਗੀ ਫੀਲਿੰਗ ਜਿਹੜੀ ਇਹ ਦੇ ਰਹੇ ਨੇ ਇਸ ਡਾਈਨਿੰਗ ਟੇਬਲ ਦੇ ਵਿੱਚ।
ਜਿਵੇਂ ਆਪਾਂ ਪਹਿਲਾਂ ਤੁਹਾਨੂੰ ਫਸਟ ਗੋਦਾਮ 'ਚ ਦਿਖਾਇਆ ਸੀ, ਦੂਸਰੇ ਗੋਦਾਮ 'ਚ ਵੀ ਦਿਖਾਉਂਦੇ ਹਾਂ। ਬੈੱਡ ਦੀ ਕੁਆਂਟੀਟੀ ਆਪਣੇ ਕੋਲ, ਮੈਟਲ ਬੈੱਡ ਆ ਗਏ, ਪੀਜੀ ਵਾਲੇ ਹੋ ਗਏ, ਜਿਵੇਂ ਬਾਹਰ ਬੱਚੇ ਪੜ੍ਹਨ ਜਾਂਦੇ ਨੇ ਉਹਨਾਂ ਦੇ ਹੋ ਗਏ। ਤੇ ਮੈਟਲ ਬੈੱਡ ਜਿਵੇਂ ਇਹ ਫੋਲਡ ਹੋ ਕੇ ਚਲਾ ਜਾਂਦਾ, ਖੁੱਲ੍ਹ ਕੇ ਚਲਾ ਜਾਂਦਾ, ਉੱਥੇ ਜਾ ਕੇ ਨਟ ਕੱਸਣੇ ਪੈਂਦੇ ਨੇ ਸਿਰਫ ਇਹਦੇ। ਤੇ ਇਸ ਤੋਂ ਬਾਅਦ ਆਪਣੇ ਕੋਲ ਸਟੱਡੀ ਟੇਬਲ ਆ ਗਿਆ, ਗੇਮਿੰਗ ਟੇਬਲ ਆ ਗਿਆ, ਕਾਊਂਟਰ ਆ ਗਿਆ ਇੱਧਰ ਵੀ। ਇਸ ਤੋਂ ਇਲਾਵਾ ਮਲਟੀਪਲ ਰੈਕ ਆ ਗਏ, ਦਿਖਾ ਦਵਾਂ ਤੁਹਾਨੂੰ। ਆਹ ਸਾਰੀ ਵਧੀਆ ਡਿਜ਼ਾਈਨਿੰਗ ਕੀਤੀ ਹੋਈ ਹੈ, ਇਹ ਰਿਪੀਟ ਹੋ ਰਿਹਾ ਆਪਣੇ ਕੋਲ ਕਾਫੀ ਟਾਈਮ ਤੋਂ। ਤੇ ਇਸ ਤੋਂ ਬਾਅਦ ਆਪਣੇ ਕੋਲ ਕਿਚਨ ਕੈਬਨਿਟਸ ਆ ਗਈਆਂ। ਇਸ ਤੋਂ ਬਾਅਦ ਫਿਰ ਮਲਟੀਪਲ ਰੈਕ। ਤੇ ਕਸਟਮਰ ਦੀ ਕਾਲ ਆਈ ਸੀ, ਕੋਈ ਲੁਧਿਆਣੇ ਤੋਂ ਆਉਂਦੀ ਹੈ, ਕੋਈ ਕਿੱਥੋਂ ਵੀ ਆਉਂਦੀ ਹੈ, ਆਪਾਂ ਮਾਲ ਡਿਸਪੈਚ ਕਰਕੇ ਭੇਜ ਦਿੰਦੇ ਹਾਂ। ਆਹ ਦੇਖੋ ਜੀ।
ਤਾਂ ਦੇਖੋ ਜੀ, ਆਹ ਤੁਸੀਂ ਦੇਖ ਸਕਦੇ ਹੋ, ਗੱਡੀ ਆਈ ਹੈ ਤੇ ਸਮਾਨ ਲੱਦ ਕੇ ਲੈ ਕੇ ਜਾ ਰਹੀ ਹੈ। ਤਾਂ ਤੁਸੀਂ ਵੀ ਅਗਰ ਕਿਸੇ ਨੇ ਵੀ ਕੋਈ ਸਮਾਨ ਮੰਗਵਾਉਣਾ, ਕਿਤੇ ਵੀ ਮੰਗਵਾਉਣਾ, ਅਗਰ ਸਾਡੀ ਵੀਡੀਓ ਅਗਰ ਕਿਤੇ ਵੀ ਤੁਸੀਂ ਦੇਖ ਰਹੇ ਹੋ, ਤਾਂ ਨੀਚੇ ਦਿੱਤੇ ਡਿਸਪਲੇ ਦੇ ਕੰਟੈਕਟ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਬੜੇ ਸਸਤੇ ਦਾਮਾਂ ਦੇ ਉੱਤੇ ਜਿਹੜਾ ਸਮਾਨ ਮੰਗਾ ਸਕਦੇ ਹੋ। ਤੇ ਦੂਜੀ ਗੱਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਇਸ ਚੈਨਲ ਨੂੰ ਫੋਲੋ ਕਰਕੇ ਤੇ ਇੱਕ ਇੰਸਟਾਗ੍ਰਾਮ ਦਾ ਚੈਨਲ ਇਹਨਾਂ ਦਾ ਫੋਲੋ ਕਰਕੇ ਤੇ ਕਮੈਂਟ ਕਰਕੇ, ਸੋਹਣੇ ਸੋਹਣੇ ਕਮੈਂਟ ਕਰਕੇ ਤੁਸੀਂ ਪਹਿਲੇ ਜਿਹੜੇ ਤਿੰਨ ਹੋਣਗੇ, ਜਿਹੜੇ ਜਿਨ੍ਹਾਂ ਦੇ ਸੋਹਣੇ ਕਮੈਂਟ ਹੋਣਗੇ, ਉਹਨਾਂ ਦੇ ਸਕਰੀਨਸ਼ਾਟ ਇਹਨਾਂ ਦੇ ਕੰਟੈਕਟ ਨੰਬਰ ਦਿੱਤੇ ਭੇਜ ਦਿੱਤੇ ਜਾਣ ਤੇ ਜਿੰਨੇ ਦੇ ਵੀ ਕੋਈ ਵਧੀਆ ਕਮੈਂਟ ਆਣਗੇ ਜਾਂ ਜਿਹਦੇ ਵੱਧ ਲਾਈਕ ਆਉਣਗੇ, ਤਾਂ ਉਹਨਾਂ ਨੂੰ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਤਿੰਨ ਅਲਮਾਰੀਆਂ ਫ੍ਰੀ ਆਫ ਕੋਸਟ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ।
ਹਾਂ।
ਇਸ ਚੈਨਲ ਵੱਲੋਂ ਜਿਹੜੀ ਰੀਚ ਚਲਾਈ ਗਈ ਹੈ, ਤੁਹਾਡਾ ਫਾਇਦੇ ਦੀ ਗੱਲਾਂ ਲੈ ਕੇ ਅਸੀਂ ਹਮੇਸ਼ਾ ਇਸੇ ਤਰ੍ਹਾਂ ਹੀ ਹਾਜ਼ਰ ਹੁੰਦੇ ਰਹਾਂਗੇ। ਦੋਸਤੋ, ਅਗਰ ਤੁਸੀਂ Amazon store ਦੇ ਵਿੱਚ ਜਾਣਾ ਚਾਹੁੰਦੇ ਹੋ, ਪਿਛਲੇ ਵਾਰੀ ਵੀਵਰਸ ਨੂੰ ਬੜੀ ਪ੍ਰੋਬਲਮ ਆਈ, ਬੜੀ ਦਿੱਕਤ ਆਈ, ਤਾਂ ਮੈਂ ਇੱਕ ਵਾਰ ਆਪਣੇ ਕੈਮਰਾ ਪਰਸਨ ਨੂੰ ਕਹੂੰਗਾ, ਇੱਕ ਤਾਂ ਇਹ ਬੈਨਰ ਦਿਖਾ ਦਿੱਤਾ ਜਾਵੇ। ਇੱਕ ਤਾਂ ਇਹ ਬੈਨਰ ਲੱਗਿਆ ਹੋਇਆ, ਠੀਕ ਹੈ ਜੀ, ਤੇ ਇੱਕ ਪੁਰਾਣਾ ਵੇਅਰ ਹਾਊਸ ਦਾ ਜਿਹੜਾ ਇਹਦਾ ਰੈੱਡ ਕਲਰ ਦਾ, ਪੂਰਾ ਰੈੱਡ ਕਲਰ ਦਾ ਵੇਅਰ ਹਾਊਸ ਦਾ ਜਿਹੜਾ ਬਣਿਆ ਹੋਇਆ, ਉਹ ਸਾਹਮਣੇ ਓਪੋਜਿਟ ਦੇ ਉੱਤੇ ਜਿਹੜਾ ਆਪਣਾ Amazon ਜਿਹੜਾ ਸਟੋਰ ਹੈਗਾ ਤੇ ਉੱਥੇ ਤੁਹਾਨੂੰ ਹਰ ਇੱਕ ਜਿਹੜੀ ਆਈਟਮ ਮਿਲ ਸਕਦੀ ਹੈ। ਇਹ ਅਸੀਂ ਫੁੱਲੂ ਵਾਲਾ ਰੋਡ ਜਿਹੜਾ ਹੈਗਾ ਨਾ, ਫੁੱਲੂ ਵਾਲੇ ਰੋਡ ਤੋਂ ਜਦੋਂ ਤੁਸੀਂ ਚੜੋਗੇ ਤੇ ਜਦੋਂ ਥੋੜਾ ਜਿਹਾ ਕ੍ਰੋਸ ਕਰੋਗੇ, ਪੁਰਾਣਾ ਵੇਅਰ ਹਾਊਸ ਫੇਰ ਦੱਸ ਦੇਣਾ, ਬੈਨਰ ਲੱਗਿਆ ਤੇ Amazon store ਆ ਗਿਆ, ਤੇ ਬਾਕੀ ਨੀਚੇ ਕੰਟੈਕਟ ਨੰਬਰ ਤੇ ਕਰ ਸਕਦੇ ਹੋ।